ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ, ਕਿਉਂਕਿ ਇਸ ਵਾਰ ਐਤਵਾਰ ਜੋ ਆ ਰਿਹਾ ਹੈ ਜੀ। ਸੋ ਕਈ ਰੂਹਾਂ ਨੇ ਸ਼ਾਇਦ ਇਹ ਕਰਮ ਕੀਤਾ ਹੋਵੇ, ਸੋ ਜਿਨ੍ਹਾਂ ਨੇ ਨਹੀਂ ਇਹ ਕਰਮ ਕੀਤਾ ਜੀ, ਜ਼ਰੂਰ ਇੱਕ ਵਾਰ ਵੀਡੀਓ ਨੂੰ ਸੁਣ ਲਿਓ ਤੇ ਕਰਮ ਜ਼ਰੂਰ ਕਰਿਓ ਜੀ ਇਸ ਮਹੀਨੇ ਜਾਂ ਇਸ ਐਤਵਾਰ, ਜਦੋਂ ਵੀ ਤੁਸੀਂ ਕਰਨਾ ਚਾਹੁੰਦੇ ਹੋ। ਜ਼ਿਆਦਾਤਰ ਰੂਹਾਂ ਐਤਵਾਰ ਦੇ ਦਿਨ ਹੀ ਇਹ ਕਰਮ ਕਰਦੀਆਂ ਤੇ ਕਈ ਰੂਹਾਂ ਵੀਰਵਾਰ ਦੇ ਦਿਨ ਇਹ ਕਰਮ ਕਰਦੀਆਂ ਹੈ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਜੇਕਰ ਕੋਈ ਰੂਹ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਾਂਗੇ ਜੀ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਸੋ ਵੀਡੀਓ ਨੂੰ ਪੂਰੀ ਜ਼ਰੂਰ ਪਲੀਜ਼ ਸੁਣ ਲਿਆ ਕਰੋ ਤਾਂ ਕਿ ਗੱਲ ਜਿਹੜੀ ਸਮਝ ਵਿੱਚ ਆ ਸਕੇ ਜੀ। ਸੋ ਕਈ ਵਾਰ ਕਈ ਰੂਹਾਂ ਸਵਾਲ ਰੱਖਦੀਆਂ ਹੈ, ਜਦੋਂ ਪੂਰੀ ਵੀਡੀਓ ਨਹੀਂ ਸੁਣਦੀਆਂ ਤਾਂ ਫਿਰ ਕਹਿ ਦਿੰਦੇ ਨੇ ਕਿ ਸਾਡੇ ਸਵਾਲ ਦਾ ਜਵਾਬ ਨਹੀਂ ਮਿਲਿਆ। ਸੋ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਜੀ, ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਹਰ ਰੋਜ਼ ਵੀਡੀਓ ਪਾ ਦਿਆ ਕਰੋ, ਜਦੋਂ ਤੁਸੀਂ ਵੀਡੀਓ ਨਹੀਂ ਪਾਉਂਦੇ ਤੇ ਅਸੀਂ ਉਡੀਕ ਹੀ ਕਰਦੇ ਰਹਿੰਦੇ ਹਾਂ, ਦੇਖੀ ਜਾਈਦਾ ਵਾਰ-ਵਾਰ ਚੈਨਲ 'ਤੇ ਜਾ ਕੇ, ਜਾਂ ਫਿਰ ਅਸੀਂ ਦੁਬਾਰਾ ਤੋਂ ਪੁਰਾਣੀਆਂ ਵੀਡੀਓ ਹੀ ਸੁਣ ਲਈਦੀਆਂ ਆ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਇੰਨਾ ਜ਼ਿਆਦਾ ਚੈਨਲ ਨੂੰ, ਵੀਡੀਓ ਨੂੰ ਪਿਆਰ ਦਿੰਦੇ ਹੋ ਜੀ। ਸੋ ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਵੀਡੀਓ ਪਾਈਏ, ਪਰ ਤੁਹਾਨੂੰ ਵੀ ਪਤਾ ਹੈ ਕਿ ਕੋਈ ਨਾ ਕੋਈ ਕੰਮ ਜਦੋਂ ਘਰ ਵਿੱਚ ਹੋਵੇ ਤਾਂ ਫਿਰ ਟਾਈਮ ਨਹੀਂ ਮਿਲਦਾ, ਕਈ ਵਾਰ ਕਿਤੇ ਆਉਣਾ ਜਾਣਾ ਵੀ ਲੱਗਿਆ ਰਹਿੰਦਾ ਹੈ। ਸੋ ਇਸ ਕਰਕੇ ਵੀਡੀਓ ਕਈ ਵਾਰ ਨਹੀਂ ਬਣਾ ਪਾਉਂਦੇ। ਸੋ ਬਾਕੀ ਇੱਥੇ ਮਾਫੀ ਚਾਹੁੰਦੇ ਹਾਂ ਕਿ ਤੁਹਾਡਾ ਧਿਆਨ ਸੋ ਜਿਨ੍ਹਾਂ ਜਿਨ੍ਹਾਂ ਰੂਹਾਂ ਦਾ ਟੁੱਟਦਾ ਹੈ, ਸੋ ਬਹਾਨੇ ਦੇ ਨਾਲ ਸਮਾਂ ਤਾਂ ਆਪਣੇ ਮਾਲਕ ਲਈ ਕੱਢਦੇ ਹੋ। ਸਾਰੀਆਂ ਰੂਹਾਂ ਤੋਂ ਮਾਫੀ ਮੰਗਦੇ ਹਾਂ ਜੀ ਜਿਨ੍ਹਾਂ ਜਿਨ੍ਹਾਂ ਦਾ ਮਨ ਦੁਖਦਾ ਹੈ ਵੀਡੀਓ ਨਾ ਆਉਣ 'ਤੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ
ਨਾਲ ਹੀ ਇਹਨਾਂ ਦਾ ਇੱਕ ਹੋਰ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਹੁਣ ਤੁਹਾਡੀ ਆਵਾਜ਼ ਦੇ ਨਾਲ ਪਿਆਰ ਪੈ ਗਿਆ ਹੈ ਜੀ, ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਸੁਣੀਦੀਆਂ ਅਤੇ ਸਾਨੂੰ ਚੰਗੀਆਂ ਲੱਗਦੀਆਂ। ਸੋ thank you ਜੀ, ਧੰਨਵਾਦ। ਸੋ ਪਰਮਾਤਮਾ ਦੀ ਕਿਰਪਾ ਹੈ ਜੀ, ਸੋ ਵਡਿਆਈਆਂ ਕਰਾ ਰਿਹਾ ਹੈ ਅਤੇ ਤੁਸੀਂ ਵੀ ਵਡਿਆਈਆਂ ਕਰ ਰਹੇ ਹੋ। ਸੋ ਪਰਮਾਤਮਾ ਬਾਕੀ ਕਹਿੰਦੇ ਹੁੰਦੇ ਕਿ ਹਰ ਇੱਕ ਦੇ ਅੰਦਰ ਵਸਦਾ ਹੈ, ਕਿਸੇ ਦੇ ਨਾ ਕਿਸੇ ਦੇ ਰੂਪ ਵਿੱਚ ਦੀ ਆ ਕੇ ਕੋਈ ਗੱਲ ਕਹਿ ਜਾਣੀ, ਸ਼ਬਦ ਕਹਾ ਦੇਣੇ। ਸੋ ਇਹ ਉਹ ਪਰਮਾਤਮਾ ਦੇ ਇਸ਼ਾਰੇ, ਉਹਨਾਂ ਦੇ ਹੀ ਗੱਲਾਂ ਦੇ ਜਵਾਬ ਹੁੰਦੇ ਨੇ ਜੋ ਆਪਾਂ ਗੱਲਾਂ ਮਨ ਵਿੱਚ ਰੱਖਦੇ ਹਾਂ ਜਾਂ ਧਿਆਉਂਦੇ ਹਾਂ ਅਤੇ ਉਹ ਮਾਲਕ ਕਿਸੇ ਦੇ ਨਾ ਕਿਸੇ ਦੇ ਥਰੂ ਗੱਲ ਸਾਡੇ ਮੂਹਰੇ ਰੱਖ ਜਾਂਦਾ, ਸਾਨੂੰ ਸਾਡੀ ਗੱਲ ਦਾ ਜਵਾਬ ਦੇ ਦਿੰਦਾ ਹੈ। ਸੋ ਇਸ ਦੇ ਨਾਲ ਸਾਡਾ ਵੀ ਵਿਸ਼ਵਾਸ ਔਰ ਜ਼ਿਆਦਾ ਮਜ਼ਬੂਤ ਹੁੰਦਾ ਆ ਕਿ ਮਾਲਕ ਹੈ। ਜੇਕਰ ਉਹਦਾ ਨਾਮ ਲੈਂਦੇ ਹਾਂ, ਉਹਨਾਂ ਲਈ ਸਮਾਂ ਕੱਢਦੇ, ਕਰਮ ਕਰ ਰਹੇ ਹਾਂ ਕਿ ਕਿੰਨੀਆਂ ਰੂਹਾਂ ਦਾ ਭਲਾ ਹੋ ਰਿਹਾ, ਕਿੰਨੀਆਂ ਰੂਹਾਂ ਇਹਨਾਂ ਗੱਲਾਂ ਨੂੰ ਸਮਝ ਰਹੀਆਂ ਜੀ, ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੂੰ। ਸੋ ਇਹ ਮਾਲਕ ਦੀ ਕਿਰਪਾ ਹੀ ਹੈ ਜੀ। ਐਸੀ ਕਿਰਪਾ ਪਾਉਣ ਲਈ ਚੰਗੇ ਕਰਮ ਕਰਦੇ ਰਿਹਾ ਕਰੋ ਜੀ ਤੁਸੀਂ ਵੀ। ਸੋ ਚੰਗਾ ਕਰਮ ਹੀ ਇਸ ਰਸਤੇ ਤੱਕ ਲੈ ਆਉਂਦਾ, ਇਸ ਮੁਕਾਮ ਤੱਕ ਪਹੁੰਚਾ ਦਿੰਦਾ ਹੈ ਜੀ। ਸੋ ਮਾਲਕ ਦੀ ਕਿਰਪਾ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, 11ਵੀਂ ਸ਼ਰੀਫ ਤੇ ਕਿਹੜੇ ਕਿਹੜੇ ਪ੍ਰਸ਼ਾਦ ਦਾ ਭੋਗ ਲਗਾਉਣਾ ਚਾਹੀਦਾ ਹੈ? ਸੋ ਦੇਖੋ ਜੀ, ਇਹ ਆਪੋ ਆਪਣੀ ਗੁੰਜਾਇਸ਼ ਹੁੰਦੀ ਆ ਕਿ ਅਸੀਂ ਕਿੰਨਾ ਕੁ ਕਰਮ ਕਰ ਸਕਦੇ ਹਾਂ, ਕਿਹੜੀ ਚੀਜ਼ ਦਾ ਭੋਗ ਲਗਾ ਸਕਦੇ ਹਾਂ। ਸੋ ਚੜਾਉਣ ਨੂੰ ਤਾਂ ਬਹੁਤ ਹੀ ਚੀਜ਼ਾਂ ਨੇ ਜੀ ਉਹਨਾਂ ਦੇ। ਸੋ ਬਾਕੀ ਆਪੋ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਹਰ ਕੋਈ ਕਰਮ ਕਰਦਾ ਹੈ। ਸੋ ਜ਼ਿਆਦਾ ਤੱਕ ਜੇਕਰ ਚਾਹੁੰਦੇ ਹੋ 11ਵੀਂ ਸ਼ਰੀਫ ਦਾ ਕੋਈ ਵੀ ਪ੍ਰਸ਼ਾਦ ਜੋ ਤੁਸੀਂ ਬਣਾ ਰਹੇ ਹੋ ਉਹਦਾ ਭੋਗ ਲਗਾਉਣਾ, ਤੇ ਮਿੱਠੇ ਚੌਲ, ਉਹ ਵੀ ਬਿਨਾਂ ਰੰਗ ਤੋਂ ਚਿੱਟੇ ਚੌਲ ਜੇਕਰ ਤੁਸੀਂ ਬਣਾ ਕੇ ਚਿੱਟੇ ਰੰਗ ਦੀ ਨਿਆਜ਼ ਬਣਾ ਕੇ 11ਵੀਂ ਵਾਲੀ ਸਰਕਾਰ ਨੂੰ ਭੋਗ ਲਗਾਉਂਦੇ ਹੋ ਤਾਂ ਬਹੁਤ ਹੀ ਚੰਗੀ ਗੱਲ ਹੈ, ਕਿਉਂਕਿ ਚਿੱਟਾ ਪ੍ਰਸ਼ਾਦ 11ਵੀਂ ਵਾਲੀ ਸਰਕਾਰ ਪਸੰਦ ਕਰਦੀ ਹੈ ਜੀ। ਸੋ ਬਾਕੀ ਤੁਹਾਡੀ ਸ਼ਰਧਾ ਹੈ, ਤੁਸੀਂ ਫੁੱਲੀਆਂ ਪਤਾਸਿਆਂ ਦਾ ਵੀ ਪ੍ਰਸ਼ਾਦ ਚੜ੍ਹਾ ਸਕਦੇ ਹੋ, ਨਿਆਜ਼ ਵੀ ਵੰਡ ਸਕਦੇ ਹੋ, ਰੰਗਦਾਰ ਬਣਾਉਣੀ ਹੈ ਤੇ ਉਹ ਵੀ ਬਣਾ ਸਕਦੇ ਹੋ, ਜਾਂ ਫਿਰ ਜ਼ਿਆਦਾ ਤੱਕ ਜੇਕਰ ਚਿੱਟੀ ਨਿਆਜ਼ ਬਣਾ ਕੇ ਚੜ੍ਹਾਈ ਜਾਵੇ ਤਾਂ ਔਰ ਵੀ ਜ਼ਿਆਦਾ ਵਧੀਆ ਗੱਲ ਹੈ ਜੀ। ਪ੍ਰਸ਼ਾਦ ਬੇਸਣ ਦਾ ਵੀ ਤੁਸੀਂ ਚੜ੍ਹਾ ਸਕਦੇ ਹੋ। ਬਹੁਤ ਸਾਰੇ ਪ੍ਰਸ਼ਾਦ ਨੇ ਜਿਹੜੇ ਪੀਰ ਨੂੰ ਚੜ੍ਹਾਏ ਜਾ ਸਕਦੇ ਹੈ ਜੀ। ਸੋ ਬਾਕੀ ਤੁਹਾਡੀ ਇੱਛਾ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਤੇ ਕਿਵੇਂ ਕਰਮ ਕਰਨਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤਰਨਤਾਰਨ ਦੇ ਰਹਿਣ ਵਾਲੇ ਹਾਂ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਤੁਹਾਡੀਆਂ ਵੀਡੀਓ ਸੁਣ ਕੇ ਸਾਡੀ ਜ਼ਿੰਦਗੀ ਬਦਲ ਗਈ। ਸੋ ਦੇਖੋ ਜੀ, ਇਹ ਤਾਂ ਆਪੋ ਆਪਣਾ ਕਰਮ ਹੈ, ਜਿੰਨਾ ਕੁ ਤੁਸੀਂ ਕਰਮ ਕਰੋਗੇ, ਮਿਹਨਤ ਕਰੋਗੇ ਤੇ ਉਹਦਾ ਫਲ ਤੁਹਾਨੂੰ ਮਿਲ ਕੇ ਹੀ ਰਹਿਣਾ ਹੈ ਜੀ। ਸੋ ਕਰਮ ਕਰਦੇ ਰਿਹਾ ਕਰੋ, ਕਰਮਾਂ ਦਾ ਫਲ ਉਸ ਇਨਸਾਨ ਨੂੰ ਮਿਲਣਾ ਜਿਹੜਾ ਇਨਸਾਨ ਮਿਹਨਤ ਕਰੇਗਾ। ਸੋ ਬਿਨਾਂ ਮਿਹਨਤ ਦੇ ਕੁਝ ਨਹੀਂ ਮਿਲਦਾ। ਜੇਕਰ ਤੁਸੀਂ ਮਿਹਨਤ ਕੀਤੀ ਹੈ ਤੇ ਤੁਹਾਨੂੰ ਫਲ ਵੀ ਮਿਲ ਰਿਹਾ ਹੈ ਜੀ। ਸੋ ਬਾਕੀ ਅਸੀਂ ਕੁਝ ਵੀ ਕਰਨ ਵਾਲੇ ਨਹੀਂ, ਕਰਨ ਵਾਲਾ ਉਹ ਮਾਲਕ ਹੈ। ਆਪਣੇ ਮਾਲਕ ਦਾ ਧੰਨਵਾਦ, ਸ਼ੁਕਰਾਨਾ ਕਰਿਆ ਕਰੋ ਜਿਹਨੇ ਤੁਹਾਨੂੰ ਰਸਤਾ ਦਿਖਾ ਦਿੱਤਾ। ਇਹ ਵੀ ਉਹ ਮਾਲਕ ਦਾ ਹੀ ਇਸ਼ਾਰਾ ਆ ਕਿ ਤੁਹਾਨੂੰ ਵੀਡੀਓ ਰਾਹੀਂ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਰਹੇ ਆ ਤੇ ਤੁਹਾਨੂੰ ਰਸਤਾ ਮਿਲ ਰਿਹਾ ਹੈ ਜੀ। ਉਹ ਤੁਹਾਡਾ ਮੁਰਸ਼ਿਦ ਹੀ ਤੁਹਾਡੇ ਰਸਤੇ ਖੋਲ੍ਹ ਰਿਹਾ ਹੈ ਜੀ। ਇਸ ਕਰਕੇ ਆਪਣੇ ਮੁਰਸ਼ਿਦ ਦਾ ਸ਼ੁਕਰਾਨਾ, ਧੰਨਵਾਦ ਕਰਨਾ ਹੈ, ਨਾ ਕਿ ਤੁਸੀਂ ਸਾਡਾ ਸ਼ੁਕਰਾਨਾ ਕਰਨਾ ਹੈ। ਸੋ ਆਪ ਆਪਣੇ ਗੁਰੂ ਪੀਰ ਨੂੰ ਧਿਆਓ, ਉਹਨਾਂ ਦਾ ਸ਼ੁਕਰਾਨਾ, ਧੰਨਵਾਦ ਕਰੋ ਤੇ ਉਹਨਾਂ ਮੂਹਰੇ ਹੀ ਤੁਸੀਂ ਅਰਜ਼ ਬੇਨਤੀ ਕਰਨੀ ਹੈ ਤੇ ਉਹਨਾਂ ਤੋਂ ਹੀ ਆਸਾਂ ਮੁਰਾਦਾਂ ਦੀ ਆਸ ਰੱਖਣੀ ਹੈ ਜੀ। ਸੋ ਅਸੀਂ ਸਿਰਫ ਇੱਕ ਕੋਸ਼ਿਸ਼ ਕਰੀਦੀ ਹੈ, ਜੋ ਖੁਦ ਨੇ ਜ਼ਿੰਦਗੀ ਵਿੱਚ ਦੇਖਿਆ ਹੈ ਜੀ, ਉਹ ਗੱਲਾਂ ਤੁਹਾਡੇ ਮੂਹਰੇ ਰੱਖ ਦਈਦੀਆਂ, ਕਿਉਂਕਿ ਇਹ ਮੋੜ ਹਰ ਇੱਕ ਦੀ ਜ਼ਿੰਦਗੀ ਵਿੱਚ ਜ਼ਰੂਰ ਆਉਂਦਾ ਹੈ, ਜੋ ਗੱਲਾਂ ਆਪਾਂ ਸਾਂਝੀਆਂ ਕਰੀਦੀਆਂ ਹੈ। ਸੋ ਉਹਨਾਂ ਗੱਲਾਂ 'ਤੇ ਤੁਰਨਾ ਜਾਂ ਨਾ ਤੁਰਨਾ, ਇਹ ਸੁਣਨ ਵਾਲੇ ਦੀ ਮਰਜ਼ੀ ਹੁੰਦੀ ਹੈ। ਜੇਕਰ ਤੁਰ ਪਾਉਂਗੇ ਤੇ ਕੁਝ ਖੱਟ ਕੇ ਹੀ ਜਾਉਂਗੇ, ਕੁਛ ਪਾ ਹੀ ਲਓਗੇ।
ਕੋਈ ਨੁਕਸਾਨ ਨਹੀਂ ਹੋਏਗਾ ਜੀ। ਮਿਹਨਤ ਕਰਦੇ ਜਾਓ, ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅੱਜ ਤੁਸੀਂ ਲੱਖ ਦਾਤਾ ਪੀਰ ਦੇ ਜਨਮ ਦਿਨ ਤੇ ਵੀਡੀਓ ਪਾਉਣੀ ਸੀ ਜਾਂ ਕੋਈ ਕਰਮ ਦੱਸਣਾ ਸੀ। ਸੋ ਉਸ ਦਿਨ ਦੇਖੋ ਜੀ ਟਾਈਮ ਨਹੀਂ ਮਿਲਿਆ ਕਿਉਂਕਿ ਕਿਤੇ ਗਏ ਹੋਏ ਸੀ ਤੇ ਵੀਡੀਓ ਬਣਾ ਹੀ ਨਹੀਂ ਪਾਏ, ਇਸ ਕਰਕੇ ਵੀਡੀਓ ਤੇ ਕੋਈ ਕੁਛ ਕਰਮ ਵੀ ਨਹੀਂ ਦੱਸ ਪਾਏ ਜੀ। ਸੋ ਕਈ ਵਾਰ ਸਮਾਂ ਹੀ ਨਹੀਂ ਹੁੰਦਾ ਵੀਡੀਓ ਬਣਾਉਣ ਦਾ, ਇਸ ਕਰਕੇ ਰਹਿ ਜਾਈਦਾ ਆ। ਕਈ ਕਰਮ ਛੁੱਟ ਜਾਂਦੇ ਨੇ, ਕਈ ਕਰਮ ਬਹੁਤ ਜ਼ਰੂਰੀ ਹੁੰਦੇ ਨੇ, ਜਿਸ ਮਹੀਨੇ ਜਾਂ ਜਿਸ ਦਿਨ ਕਰਨੇ ਉਸ ਦਿਨ ਉਹ ਵਿਸ਼ਾ ਬਣਾ ਹੀ ਨਹੀਂ ਹੁੰਦਾ। ਸੋ ਇਸ ਕਰਕੇ ਇੱਥੇ ਮਾਫੀ ਹੀ ਚਾਹੁੰਦੇ ਹਾਂ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਜੋ ਹੈ ਖਾਸ ਹੈ ਜੀ। ਸੋ ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਇਸ ਮਹੀਨੇ ਇਹ ਕਰਮ ਕਰਨੇ ਬਹੁਤ ਜ਼ਰੂਰੀ ਨੇ। ਸੋ ਕਿਉਂ ਜ਼ਰੂਰੀ ਨੇ, ਕਿਉਂ ਕਰਨੇ ਹੈ ਜੀ? ਇੱਕ ਤਾਂ ਖਾਸ ਜੇਠਾ ਐਤਵਾਰ ਆ ਰਿਹਾ ਹੈ ਤੇ ਦੂਸਰੀ ਗੱਲ, ਕੋਈ ਵੀ ਐਤਵਾਰ ਹੋਵੇ, ਜਦੋਂ ਵੀ ਤੁਸੀਂ ਇੱਕ ਕੰਮ ਕਰਨਾ ਹੈ ਉਸ ਤੋਂ ਪਹਿਲਾਂ ਇੱਕ ਕਰਮ ਕਰਨਾ ਜ਼ਰੂਰੀ ਆ। ਸੋ ਕਰਮ ਕੀ ਹੈ ਕਿ ਜਦੋਂ ਵੀ ਤੁਸੀਂ ਘਰ ਵਿੱਚ ਨਵੀਂ ਕਣਕ ਲਿਆਉਣੀ ਹੈ ਤੇ ਉਹਦੇ 'ਤੇ ਕੁਝ ਨਾ ਕੁਝ ਕਰਮ ਸਾਨੂੰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਜੀ। ਸੋ ਜਿਨ੍ਹਾਂ ਰੂਹਾਂ ਨੇ ਨਵੀਂ ਕਣਕ ਲਈ ਹੈ, ਉਹਦੀ ਜੇਕਰ ਵਰਤੋਂ ਇਸ ਮਹੀਨੇ ਹੀ ਕਰਨ ਲੱਗੇ ਹੋ ਤਾਂ ਸਭ ਤੋਂ ਪਹਿਲਾਂ ਉਹ ਆਟਾ ਫਿਆ ਕੇ ਤੁਸੀਂ ਆਪੋ ਆਪਣੇ ਪੀਰੋ ਮੁਰਸ਼ਿਦ ਨੂੰ ਰੋਟੀ ਦਾ ਯਾਨੀ ਪ੍ਰਸ਼ਾਦੇ ਦਾ ਭੋਗ ਲਗਾਉਣਾ ਹੈ ਬਣਾ ਕੇ। ਬਣਾਉਣਾ ਕਿਵੇਂ ਹੈ? 5 ਰੋਟੀਆਂ ਲੈ ਲਓ ਚਾਹੇ 7 ਲੈ ਲਓ, ਇਹ ਤੁਹਾਡੀ ਇੱਛਾ ਹੈ। ਰੋਟੀਆਂ ਲੈ ਕੇ ਉਹਦੇ ਉੱਪਰ ਦੇਸੀ ਘੀ ਦੇ ਵਿੱਚ ਖੰਡ ਰਲਾ ਕੇ ਕੱਲੀ ਕੱਲੀ ਰੋਟੀ ਦੇ ਉੱਤੇ ਚਮਚਾ ਚਮਚਾ ਰੱਖ ਦੇਣੀ ਹੈ, ਤਾਂ ਫਿਰ ਆਪਣੇ ਪੀਰੋ ਮੁਰਸ਼ਿਦ ਨੂੰ ਭੋਗ ਲਗਾਉਣਾ ਹੈ। ਸੋ ਪਹਿਲੀ ਰੋਟੀ ਜ਼ਰੂਰ ਮਨਸਣੀ ਚਾਹੀਦੀ ਹੈ ਨਵੀਂ ਕਣਕ ਦੀ ਅਤੇ ਅਰਦਾਸ ਬੇਨਤੀ ਕਰਨੀ ਆ। ਸੋ ਜਦੋਂ ਵੀ ਭੋਗ ਲਗਾਉਂਦੇ ਹੋ ਕਿਸੇ ਵੀ ਚੀਜ਼ ਦਾ, ਤਾਂ ਉਸ ਵੇਲੇ ਪੀਰ ਅੱਗੇ ਇਹ ਅਰਦਾਸ ਵੀ ਇੱਕ ਕਰਿਆ ਕਰੋ ਕਿ ਹਾਜ਼ਰ ਨਾਜ਼ਰ ਹੋ ਕੇ ਭੋਗ ਲਗਾਓ, ਪ੍ਰਸ਼ਾਦਾ ਛਕੋ। ਸੋ ਇਹ ਗੱਲ ਜਦੋਂ ਕੋਈ ਵੀ ਚੀਜ਼ ਚੜਾਉਂਦੇ ਹੋ ਤਾਂ ਕਹਿਣੀ ਜ਼ਰੂਰ ਹੈ ਜੀ। ਅਤੇ ਹੁਣ ਜਦੋਂ ਤੁਸੀਂ ਇਹ ਚੀਜ਼ ਦਾ ਭੋਗ ਲਗਾਉਣਾ ਤਾਂ ਇਸ ਤਰੀਕੇ ਨਾਲ ਲਗਾਉਣਾ ਆ ਕਿ ਰੋਟੀ ਬਣਾਉਣੀ ਹੈ ਪਹਿਲਾਂ, ਬਣਾ ਕੇ ਫਿਰ ਦੇਸੀ ਘੀ 'ਚ ਖੰਡ ਰਲਾ ਕੇ ਕੱਲੀ ਕੱਲੀ ਰੋਟੀ 'ਤੇ ਚਮਚਾ ਚਮਚਾ ਰੱਖ ਦਿਓ। ਤਾਂ ਫਿਰ ਜਿਵੇਂ ਜਿਵੇਂ ਪ੍ਰਸ਼ਾਦ ਤੁਸੀਂ ਦਰਬਾਰ 'ਚੋਂ ਕੱਢਦੇ ਹੋ, ਹਿੱਸਾ ਕੱਢਦੇ ਹੋ ਜੀ ਦਰਬਾਰ 'ਚ, ਉਸ ਤਰੀਕੇ ਨਾਲ ਕੱਢਣਾ ਹੈ। ਅਤੇ ਫਿਰ ਉਸ ਤੋਂ ਬਾਅਦ ਇੱਕ ਰੋਟੀ ਇਸੇ ਤਰੀਕੇ ਦੇ ਨਾਲ ਬਣਾਈ ਹੋਈ ਤੁਸੀਂ ਛੱਤ ਉੱਪਰ ਪਾਉਣੀ ਹੈ। ਛੱਤ ਉੱਪਰ ਰੋਟੀ ਪਾਉਣ ਤੋਂ ਬਾਅਦ ਇੱਕ ਰੋਟੀ ਦਰਮੇਸ਼ ਨੂੰ ਅਤੇ ਇੱਕ ਰੋਟੀ ਹੋ ਸਕੇ ਤਾਂ, ਜੇ ਹੋ ਸਕਦਾ, ਸੋ ਇੱਥੇ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਕਈ ਵਾਰ ਕੋਈ ਵਹਿਮ ਕਰਦਾ ਹੈ, ਇਹ ਕਰਮ ਨਹੀਂ ਕਰਨ ਦਿੰਦਾ, ਸੋ ਗਾਂ ਨੂੰ ਜ਼ਰੂਰ ਪਾਉਣੀ ਆ ਇੱਕ ਰੋਟੀ। ਜੇਕਰ ਗਾਂ ਨੂੰ ਵੀ ਪਾਉਂਗੇ ਤਾਂ ਬਹੁਤ ਚੰਗੀ ਗੱਲ ਆ। ਸੋ ਜੇਕਰ ਗਾਂ ਨੂੰ ਨਹੀਂ ਪਾ ਸਕਦੇ, ਦਰਮੇਸ਼ ਨੂੰ ਅਤੇ ਪੰਛੀਆਂ ਨੂੰ ਜ਼ਰੂਰ ਇੱਕ ਇੱਕ ਰੋਟੀ ਦਾ ਭੋਗ ਲਗਾਉਣਾ ਹੈ ਜੀ, ਉਹਨਾਂ ਲਈ ਹਿੱਸਾ ਕੱਢਣਾ ਹੈ, ਕਿਉਂਕਿ ਬੇਜ਼ਬਾਨੇ ਆ, ਉਹਨਾਂ ਲਈ ਕੋਈ ਵੀ ਕਰਮ ਕਰਦੇ ਹੋ ਤਾਂ ਵਾਧਾ ਫੁੱਲਦਾ ਹੈ।
ਸੋ ਬਾਕੀ ਇਹ ਆਪਣਾ ਅੱਜ ਦਾ ਕਰਮ ਸੀ ਜੀ, ਐਤਵਾਰ ਦੇ ਦਿਨ ਕਰੋ। ਜੇਕਰ ਐਤਵਾਰ ਦੀ ਸੇਵਾ ਕਰਦੇ ਹੋ, ਜਿਸ ਦਿਨ ਦੀ ਸੇਵਾ ਕਰਦੇ ਹੋ, ਉਸ ਦਿਨ 'ਤੇ ਤੁਸੀਂ ਆਪੋ ਆਪਣੇ ਗੁਰੂ ਪੀਰ ਦੇਵੀ ਦੇਵਤੇ ਨੂੰ ਇਹ ਚੀਜ਼ ਦਾ ਭੋਗ ਜ਼ਰੂਰ ਲਗਾਉਣਾ ਹੈ ਜੀ। ਸੋ ਨਵਾਂ ਆਟਾ ਪਿਹਾਉਂਦੇ ਹੋ, ਨਵੀਂ ਕਣਕ ਘਰ ਵਿੱਚ ਲਿਆਂਦੀ ਹੈ ਜੀ, ਤਾਂ ਇਹ ਕਰਮ ਜ਼ਰੂਰ ਕਰੋ।
ਸੋ ਹੁਣ ਆਪਾਂ ਇੱਥੇ ਜੀ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਪਲੀਜ਼ ਜ਼ਰੂਰ ਕਰਨਾ। ਸੋ ਅਸੀਂ ਇੰਨੀ ਮਿਹਨਤ ਕਰੀਦੀ ਹੈ, ਸਮਾਂ ਕੱਢ ਕੇ ਤੁਹਾਡੇ ਲਈ ਵੀਡੀਓ ਬਣਾਈਦੀ ਹੈ ਤੇ ਤੁਸੀਂ ਵੀ ਇੰਨਾ ਕੁ ਸਾਥ ਜ਼ਰੂਰ ਦਿਆ ਕਰੋ। ਤੁਹਾਡਾ ਇੱਕ ਸ਼ੇਅਰ ਤੇ ਲਾਈਕ ਸਾਡੀ ਵੀ ਹਿੰਮਤ ਵਧਾਉਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।